ਵਿਰੋਧੀ ਧਿਰ ਨਗਰ ਕੌਂਸਲ ਪ੍ਰਧਾਨ ਗਾਂਧੀ ਰਾਮ ਨੂੰ ਹਟਾਉਣ ਵਿੱਚ ਰਹੀ ਨਾਕਾਮਯਾਬ, ਗਾਂਧੀ ਰਾਮ ਹੀ ਬਣੇ ਰਹਿਣਗੇ ਨਗਰ ਕੌਂਸਲ ਬਰੇਟਾ ਦੇ ਪ੍ਰਧਾਨ। ਨਗਰ ਕੌਂਸਲ ਬਰੇਟਾ ਦੇ ਪ੍ਰਧਾਨ ਵਿਰੁੱਧ ਦਿੱਤੀ ਰਿਕੁਜੀਸ਼ਨ ਪ੍ਰਧਾਨ ਨੂੰ ਅਹੁਦੇ ਤੋਂ ਹਟਾਉਣ ਲਈ ਦਿੱਤੇ ਜਾਣ ਤੇ ਪ੍ਰਧਾਨ ਵੱਲੋਂ ਜਾਰੀ ਕੀਤੇ ਗਏ ਅੱਜ ਦੀ ਮੀਟਿੰਗ ਦੇ ਏਜੰਡੇ ਤੇ ਉਸ ਸਮੇਂ ਕੋਈ ਕਾਰਵਾਈ ਅਮਲ ਵਿੱਚ ਨਾ ਲਿਆਂਦੀ ਗਈ, ਜਦੋਂ ਕਿ ਮੀਟਿੰਗ ਦੇ ਸਮੇਂ ਅਨੁਸਾਰ ਸਿਰਫ ਪ੍ਰਧਾਨ ਗਾਂਧੀ ਰਾਮ, ਕਾਰਜ ਸਾਧਕ ਅਫਸਰ ਬਲਵਿੰਦਰ ਸਿੰਘ, ਲੇਖਾਕਾਰ ਸਿਕੰਦਰ ਸਿੰਘ ਤੇ ਪ੍ਰੋਸੀਡਿੰਗ ਕਲਰਕ ਵਿਜੇ ਕੁਮਾਰ ਹਾਜ਼ਰ ਸਨ ਤੇ ਤਕਰੀਬਨ 40 ਮਿੰਟ ਤੱਕ ਉਡੀਕ ਕਰਨ ਤੱਕ ਕੋਈ ਕੌਂਸਲਰ ਦਫ਼ਤਰ ਨਹੀਂ ਪਹੁੰਚਿਆ ਤੇ ਇਹ ਬੇਭਰੋਸਗੀ ਮਤਾ ਪਾਸ ਨਾ ਹੋ ਸਕਿਆ। ਜ਼ਿਕਰਯੋਗ ਹੈ ਕਿ ਨਗਰ ਕੌਂਸਲ ਦੇ 13 ਕੌਂਸਲਰ ਹਨ, ਜਿਨ੍ਹਾਂ ਵਿੱਚੋਂ ਇੱਕ ਸਸਪੈਂਡ ਹੋਣ ਕਾਰਨ ਪ੍ਰਧਾਨ ਸਮੇਤ 12 ਮੈਂਬਰ ਬਣਦੇ ਹਨ ਤੇ ਰਿਕੁਜੀਸ਼ਨ 9 ਮੈਂਬਰਾਂ ਵੱਲੋਂ ਦਿੱਤੀ ਗਈ ਸੀ, ਪਰ ਇਹਨਾਂ ਮੈਂਬਰਾਂ ਵਿੱਚੋਂ ਕੋਈ ਵੀ ਮੈਂਬਰ ਨਗਰ ਕੌਂਸਲ ਦਫ਼ਤਰ ਨਹੀਂ ਪਹੁੰਚਿਆ ਤੇ ਪ੍ਰਧਾਨ ਗਾਂਧੀ ਰਾਮ ਦੀ ਨਗਰ ਕੌਂਸਲ ਬਰੇਟਾ ਤੇ ਇਸ ਤਰ੍ਹਾਂ ਹੀ ਬਾਦਸ਼ਾਹਤ ਕਾਇਮ ਰਹੀ। ਇਸ ਮੌਕੇ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਹੋਏ ਸਨ। Bareta Khabarnama ਤੋਂ ਪਰਮਜੀਤ ਸ਼ਰਮਾ।